ਜਿਹੜਾ ਸਾਡਾ ਪੰਪ ਇਹ ਪਿੰਡ ਬਾਗੜੀਆਂ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਭੁਲੱਥ ਤੋਂ ਭੋਗਪੁਰ ਰੋਡ 'ਤੇ ਸਥਿਤ ਹੈਗਾ। ਅਤੇ ਇਹ ਕੱਲ੍ਹ ਰਾਤ ਜਿੱਦਾਂ ਸਾਡੇ ਬੰਦੇ ਨੇ ਉਹੀ ਨੋਰਮਲੀ ਜੋ ਆਪਣੇ ਟਾਈਮ ਦੇ ਨਾਲ ਬੰਦ ਕਰਦੇ ਆ, ਨੌ ਸਵਾ ਨੌ ਤੱਕ ਪੰਪ ਬੰਦ ਕੀ- ਕਰਕੇ ਅਤੇ ਆਪਣਾ ਖਾਣਾ ਖੂਣਾ ਖਾ ਕੇ ਅਤੇ ਦਸ ਸਾਢੇ ਦਸ ਤੱਕ ਸੋ ਗਏ ਆ। ਉਸ ਤੋਂ ਬਾਅਦ ਕਰੀਬ ਕੋਈ ਮੈਂ ਹੁਣ ਜੋ ਮੈਂ ਸੀ ਸੀ ਟੀ ਵੀ ਕੈਮਰੇ ਦੇ ਮੁਤਾਬਕ ਦੇਖਿਆ ਵੀ ਇੱਕ ਕਰੀਬ ਡੇਢ ਵਜੇ ਤੱਕ ਬੰਦੇ ਆਏ ਆ। ਉਹਨਾਂ ਨੇ ਬੜੀ ਵਧੀਆ ਗੱਡੀ ਇੱਥੇ ਆਰਾਮ ਨਾਲ ਉਹਨਾਂ ਨੇ ਗੱਡੀ ਪਾਰਕ ਕੀਤੀ, ਕੋਈ ਬਿਨਾਂ ਡਰ ਤੋਂ। ਸਿੱਧਾ ਉਹ ਗਏ ਆ ਕੈਮਰੇ ਅ, ਆਪਣਾ ਇਲੈਕਟ੍ਰੀਕਲ ਰੂਮ ਦੇ ਵਿੱਚ ਅਤੇ ਉਹਨਾਂ ਨੇ ਬੈਟਰੀਆਂ ਚੱਕੀਆਂ। ਪੰਜ ਤੋਂ ਛੇ ਬੈਟਰੀਆਂ ਉਹ ਲੋਡ ਕਰ ਕਰ ਚੁੱਕੇ ਸੀ। ਉਸ ਤੋਂ ਬਾਅਦ ਜਦੋਂ ਉਹਨੂੰ ਬੈਟਰੀਆਂ ਦੇ ਵਿੱਚੋਂ ਪਾਣੀ ਖਾਲੀ ਕਰਦੇ ਪਏ ਸੀਗੇ ਅਤੇ ਉਦੋਂ ਸਾਡਾ ਬੰਦਾ ਇਹ ਮੌਕੇ 'ਤੇ ਜਿਹੜਾ ਸੀਗਾ ਅਤੇ ਇਹ ਉੱਠਿਆ, ਇਹਨਾਂ ਨੇ ਬਾਕੀ ਬੰਦਿਆਂ ਨੂੰ ਵੀ ਉਠਾਇਆ ਵੀ ਆਪਾਂ ਉੱਠੀਏ, ਬਾਹਰ ਕੋਈ ਹਿਲਜੁਲ ਕਰ ਰਹੇ, ਕੋਈ ਬੰਦੇ ਆਏ ਆ। ਉਨੀ ਦੇਰ ਤੱਕ ਉਹ ਸਾਰੀਆਂ ਬੈਟਰੀਆਂ, ਇੱਕ ਆਖਰੀ ਬੈਟਰੀ ਰਹਿੰਦੀ ਸੀ, ਆਖਰੀ ਬੈਟਰੀ ਵਿੱਚੋਂ ਪਾਣੀ ਕੱਢਦਾ ਪਿਆ ਸੀਗਾ ਅਤੇ ਉਹ ਇਹ ਬੰਦਾ ਸਾਡਾ ਬਾਹਰ ਨਿਕਲਿਆ ਅਤੇ ਇਹਨੇ ਕਿਹਾ ਵੀ ਤੂੰ ਮਤਲਬ ਇਹ ਕੀ ਕਰਦੇ ਪਏ ਤੁਸੀਂ ਵੀ ਇੱਕ ਬੈਟਰੀ ਚੋਰੀ, ਅ, ਇਹਦੇ ਦਿਮਾਗ 'ਚ ਵੀ ਇਕੱਲੀ ਇੱਕੋ ਬੈਟਰੀ ਚੋਰੀ ਕੀਤੀ ਆ। ਅਤੇ ਇਹਨੇ ਕਿਹਾ ਵੀ ਤੁਸੀਂ ਬੈਟਰੀ ਕਿੱਧਰ ਲੈ ਕੇ ਚੱਲਾ ਵਾਂ। ਉਹਨੇ ਨਾਲ ਹੀ ਵੈਪਨ ਕੱਢਿਆ। ਵੈਪਨ ਕੱਢ ਕੇ ਉਹਨੂੰ ਕਹਿੰਦਾ ਵੀ ਬੈਟਰੀਆਂ ਅਸੀਂ ਲੈ ਚੱਲੇ ਹਾਂ ਸਾਰੀਆਂ ਅਤੇ ਜੋ ਤੇਰੇ ਕੋਲ ਕੈਸ਼ ਹੈਗਾ ਜਾਂ ਜੋ ਵੀ ਤੇਰੇ ਕੋਲ ਹੈਗਾ ਉਹ ਤੂੰ ਮਤਲਬ ਸਾਨੂੰ ਦੇ ਦੇ। ਅਤੇ ਕੁਛ ਚਾਲੀ ਹਜ਼ਾਰ ਰੁਪਏ ਜਿਹੜਾ ਕੈਸ਼ ਸੀਗਾ ਉਹ ਵੀ ਇੱਕ ਰਾਤ ਨੂੰ ਵੈਪਨ ਦਿਖਾ ਕੇ ਲੈ ਗਿਆ।
ਜਿਹੜੀਆਂ ਬੈਟਰੀਆਂ ਚੋਰੀ ਹੋਈਆਂ ਨੇ, ਦੱਸ ਰਹੇ ਤੁਸੀਂ, ਗਿਣਤੀ ਕਿੰਨੀ ਸੀ ਔਰ ਇਹ ਕਿਸ ਕੰਮ ਲਈ ਆਉਂਦੀਆਂ?
ਇਹ ਦਸ ਬੈਟਰੀਆਂ ਸੀ ਅਤੇ ਐਕਚੁਅਲੀ ਸਾਡੇ ਪੰਪ 'ਤੇ ਲੱਗਾ ਹੋਇਆ ਸੋਲਰ ਸਿਸਟਮ ਲਗਾਇਆ ਹੋਇਆ ਸੀ ਅਤੇ ਇਹ ਉਹਦੇ ਨਾਲ ਅਟੈਚ ਹੁੰਦੀਆਂ ਥੱਲੇ, ਜਿੱਦਾਂ ਚਾਰਜ ਹੁੰਦੀਆਂ ਨੇ ਅਤੇ ਇਹ ਉਹਦੇ ਨਾਲ ਅਟੈਚ ਨੇ। ਦਸ ਬੈਟਰੀਆਂ ਸੀਗੀਆਂ, ਜੈਕਸਨ ਕੰਪਨੀ ਦੀਆਂ ਸੀਗੀਆਂ।
ਅਹ ਕਿੰਨਾ ਨੁਕਸਾਨ ਮੰਨਦੇ ਹੋ?
ਇਹ ਕਰੀਬ ਮੰਨ ਕੇ ਚਲੋ ਜਿੱਦਾਂ ਇਨਵਰਟਰ ਵਗੈਰਾ ਵੀ ਜਿਹੜਾ ਸੀਗਾ ਉਹ ਵੀ ਉਹ ਡਿਸਟਰੋਏ ਕਰ ਗਏ ਨੇ ਨਾਲ, ਅਤੇ ਕਰੀਬ ਅ, ਡੇਢ ਪੌਣੇ ਦੋ ਲੱਖ ਦੀਆਂ ਅਤੇ ਇਕੱਲੀਆਂ ਬੈਟਰੀਆਂ ਸੀਗੀਆਂ ਅਤੇ ਪੈਂਹਠ ਸੱਤਰ ਹਜ਼ਾਰ ਰੁਪਏ ਦਾ ਸੀਗਾ ਜਿਹੜਾ ਇਨਵਰਟਰ ਅਤੇ ਚਾਲੀ ਚਾਲੀ ਹਜ਼ਾਰ ਸਮਥਿੰਗ ਲੈ ਕੇ ਗਏ। ਚਾਲੀ ਹਜ਼ਾਰ ਜਿਹੜਾ ਰਾਤ ਦਾ ਕੈਸ਼ ਹੁੰਦਾ ਉਹੀ ਲੈ ਕੇ ਗਏ ਸਿਰਫ ਤੇ ਨੁਕਸਾਨ ਤਕਰੀਬਨ।
ਤੇ ਹੁਣ ਲੋਕਲ ਪੁਲਿਸ ਨੂੰ ਤੁਸੀਂ ਸੂਚਨਾ ਦਿੱਤੀ, ਕਾਰਵਾਈ ਕੀ ਹੋਈ ਹੈ?
ਹਾਂਜੀ, ਨਹੀਂ, ਉਹਨਾਂ ਨੇ ਅਜੇ ਸੂਚਨਾ ਦਿੱਤੀ ਹੈ ਅਤੇ ਐਸ ਐਚ ਓ ਸਾਹਿਬ ਨਾਲ ਅਜੇ ਤੱਕ ਆਏ ਨਹੀਂ ਹੈਗੇ। ਉਹ ਕਹਿੰਦੇ ਅਸੀਂ ਆਉਂਦੇ ਹਾਂ ਤੁਹਾਡੇ ਕੋਲ ਪੰਪ 'ਤੇ, ਪੰਪ 'ਤੇ ਆ ਕੇ ਤੇ ਮੌਕਾ ਦੇਖਦੇ ਹਾਂ।